ਬਾਬੇ, ਇੱਕ ਦਰਖਤ ਦੇ ਥੱਲੇ ਆ ਕੇ ਬਹੁਤ ਲੋਕੀ ਬਹਿੰਦੇ ਹੁੰਦੇ ਸੀਗੇ ਤੇ ਬਹੁਤੇ ਪੰਛੀਆਂ ਨੇ ਵੀ ਆਪਣੇ ਆਲ੍ਹਣੇ ਉਸ ਦਰਖਤ ਦੇ ਉੱਤੇ ਬਣਾਏ ਹੁੰਦੇ ਸੀਗੇ, ਕਿਉਂਕਿ ਉਸ ਦਰਖਤ ਦੀ ਛਾਂ ਬਹੁਤ ਸੰਘਣੀ ਹੁੰਦੀ ਸੀਗੀ। ਤੇ ਇਸ ਗੱਲ ਦੀ ਖੁਸ਼ੀ ਦਰਖਤ ਨੂੰ ਵੀ ਬਹੁਤ ਸੀਗੀ ਕਿ ਉਸ ਮਾਲਕ ਦੀ ਕਿਰਪਾ ਦੇ ਨਾਲ ਮੈਂ ਵੀ ਕਿਸੇ ਦੇ ਕੰਮ ਆ ਰਿਹਾ। ਲਓ ਜੀ, ਇੱਕ ਦਿਨ ਇਦਾਂ ਦਾ ਆਇਆ, ਉਸ ਦਰਖਤ ਦੇ ਪੱਤੇ ਝੜਨੇ ਸ਼ੁਰੂ ਹੋ ਗਏ ਤੇ ਦੇਖਦੇ ਦੇਖਦੇ ਥੋੜ੍ਹੇ ਦਿਨਾਂ ਦੇ ਵਿੱਚ ਸਾਰੇ ਪੱਤੇ ਉਹਦੇ ਝੜ ਗਏ। ਤਾਂ ਫਿਰ ਲੋਕੀ ਉਹਦੇ ਥੱਲੇ ਬੈਠਣੋਂ ਹਟ ਗਏ ਤੇ ਪੰਛੀ ਵੀ ਆਪਣੇ ਆਪਣੇ ਆਲ੍ਹਣੇ ਚੱਕ ਕੇ ਕਿਤੇ ਹੋਰ ਉੜ ਗਏ। ਲਓ ਜੀ, ਦਰਖਤ ਇਹ ਦੇਖ ਕੇ ਬਹੁਤ ਪਰੇਸ਼ਾਨ ਹੋਇਆ ਤੇ ਲੋਕਾਂ ਦੇ ਉੱਤੇ ਉਸ ਦਰਖਤ ਨੂੰ ਗੁੱਸਾ ਵੀ ਸੀਗਾ ਕਿ ਜਦੋਂ ਮੇਰੇ ਦਿਨ ਚੰਗੇ ਸੀਗੇ, ਲੋਕੀ ਮੇਰੀ ਛਾਵੇਂ ਆ ਕੇ ਬਹਿੰਦੇ ਹੁੰਦੇ ਸੀਗੇ, ਤੇ ਜਦੋਂ ਮੇਰੇ ਤੇ ਮੁਸੀਬਤ ਦੀ ਘੜੀ ਆਈ ਆ, ਲੋਕੀ ਮੈਨੂੰ ਇਕੱਲੇ ਨੂੰ ਛੱਡ ਕੇ ਕਿਤੇ ਹੋਰ ਚਲੇ ਗਏ। ਲਓ ਜੀ, ਫੇਰ ਸਮਾਂ ਬਦਲਿਆ ਤੇ ਪੱਤੇ ਫੇਰ ਉਹਦੇ ਨਵੇਂ ਆਣੇ ਸ਼ੁਰੂ ਹੋ ਗਏ। ਲਓ ਜੀ, ਦੇਖਦੇ ਦੇਖਦੇ ਥੋੜ੍ਹੇ ਦਿਨਾਂ ਦੇ ਵਿੱਚ ਇਹ ਦਰਖਤ ਫੇਰ ਪੱਤਿਆਂ ਨਾਲ ਭਰ ਗਿਆ ਤੇ ਲੋਕੀ ਫੇਰ ਉਹਦੇ ਛਾਵੇਂ ਆ ਕੇ ਬੈਠਣ ਲੱਗੇ ਤੇ ਪੰਛੀਆਂ ਨੇ ਫੇਰ ਉਸ ਦੇ ਉੱਤੇ ਆਪਣੇ ਆਲ੍ਹਣੇ ਬਣਾ ਲਏ। ਦੋਸਤੋ, ਇਸ ਸਟੋਰੀ ਤੋਂ ਆਪਾਂ ਨੂੰ ਕੀ ਕੁਝ ਸਿੱਖਣ ਨੂੰ ਮਿਲਦਾ, ਇਹ ਤੁਸੀਂ ਮੈਨੂੰ ਹੁਣ ਕਮੈਂਟਾਂ ਦੇ ਵਿੱਚ ਦੱਸਣਾ। ਰੱਬ ਰਾਖਾ।